ਕੁਝ ਵਿਅਕਤੀਆਂ ਦੇ ਵੱਲੋਂ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਸਾਰੇ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਕੌਣ ਵੰਡ ਪਾਉਣ ਦੀਆਂ ਗੱਲਾਂ ਕਰਦਾ ਹੈ। ਇਹ ਬਿਆਨ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਰਾਹੁਲ ਗਾਂਧੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਹੁਣ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕੁਝ ਵਿਰੋਧੀਆਂ ਨੂੰ ਲੈ ਕੇ ਪਲਟਵਾਰ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਦੇ ਬਿਆਨ ਨੂੰ ਤੋੜ ਮਰੋੜ ਕੇ ਜਿਹੜਾ ਕਿ ਪੇਸ਼ ਕੀਤਾ ਗਿਆ ਹੈ ਤੇ ਕੁਝ ਵਿਅਕਤੀਆਂ ਦੇ ਵੱਲੋਂ ਸਿਆਸੀ ਲਾਹਾ ਲਿਆ ਜਾ ਰਿਹਾ ਤੇ ਜਿਸ ਨੂੰ ਲੈ ਕੇ ਪਲਟਵਾਰ ਕੀਤਾ। ਉਹ ਤੁਹਾਨੂੰ ਸੁਣਾਉਂਦੇ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਰਾਹੁਲ ਗਾਂਧੀ ਨੂੰ ਲੈ ਕੇ ਕੀ ਕਹਿਣਾ।
ਜੋ ਰਾਹੁਲ ਗਾਂਧੀ ਜੀ ਨੇ ਅਮਰੀਕਾ ਦੇ ਵਿੱਚ ਇੱਕ ਸਰਦਾਰ ਨੂੰ ਪੁੱਛਿਆ ਕਿ ਤੁਹਾਡਾ ਨਾਮ ਕੀ ਹੈ, ਤਾਂ ਉਹਨਾਂ ਨੇ ਕਿਹਾ ਮੇਰਾ ਨਾਮ ਫਲਾਂ ਸਿੰਘ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ये कड़ा जो पहना हुआ है, ये पगड़ी है, कल को हो सकता है ये भी किसी से पूछ के पहननी पड़े। ਉਹਦਾ ਮਤਲਬ ਇਹ ਸੀਗਾ ਕਿ ਜੋ ਦੇਸ਼ ਦੇ, ਹਿੰਦੁਸਤਾਨ ਦੇ ਹਾਲਾਤ ਨੇ, ਉਹ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਹਰ ਵਿਅਕਤੀ ਨੂੰ ਡਰ ਲੱਗ ਰਿਹਾ ਹੈ। ਔਰ ਜਿਸ ਪ੍ਰਕਾਰ ਦੀ ਰਾਜਨੀਤੀ ਇਸ ਦੇਸ਼ ਦੇ ਅੰਦਰ ਹੋ ਰਹੀ ਹੈ, आपस में बांटने का काम जो चल रहा है, हिंदुओं को सिखों से, सिखों को दलितों से, दलितों को किसी और से, मुसलमानों से, ਇਹ ਦੇਸ਼ ਦੇ ਵਿੱਚ ਕੁਰਸੀ ਦੀ ਰਾਜਨੀਤੀ ਨੇ, ਸੱਤਾ ਦੀ ਰਾਜਨੀਤੀ ਨੇ ਦੇਸ਼ ਨੂੰ ਵੰਡਣ ਵਾਲਾ ਕੰਮ ਕਰ ਦਿੱਤਾ ਹੈ। ਸੋ ਰਾਹੁਲ ਗਾਂਧੀ ਜੀ ਨੇ ਇਸ ਕਰਕੇ ਕਿਹਾ ਕਿ ਆਪਦੇ ਹਿੱਤਾਂ ਦੇ ਵਾਸਤੇ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਯਾਨੀ ਕਿ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ ਧਰਮ ਦੇ ਨਾਂ ਤੇ, ਜਾਤੀ ਦੇ ਨਾਮ ਤੇ। ਸੋ ਤੁਹਾਨੂੰ ਪਤਾ ਹੈ ਕਿ ਪਿਛਲੇ ਜਿਹੜੇ ਚੁਣਾਵ ਹੋਏ, ਉਹਦੇ ਚ ਧਰਮ ਦੀ ਆੜ ਦੇ ਥੱਲੇ ਕਿੰਨਾ ਕੁਝ ਹੋਇਆ, ਇਹ ਤੁਸੀਂ ਭਲੀ ਭਾਂਤੀ ਤੁਸੀਂ ਸਾਰੇ ਜਾਣਦੇ ਹੋ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਕਿ ਰਾਹੁਲ ਗਾਂਧੀ ਜੀ, ਜਿਨ੍ਹਾਂ ਦਾ ਸਿੱਖ ਕੌਮ ਦੇ ਪ੍ਰਤੀ ਬਹੁਤ ਭਾਰੀ ਪਿਆਰ ਹੈ ਤੇ ਵਿਸ਼ਵਾਸ ਹੈ, ਉਹ ਵਿਅਕਤੀ ਜਿਹੜਾ ਆਪਦੇ ਇੰਨੇ ਜੀਵਨ ਦੇ ਭਰੇ ਰੁਝੇਵਿਆਂ ਚੋਂ ਤਿੰਨ ਤਿੰਨ ਦਿਨ ਹਰਮੰਦਰ ਸਾਹਿਬ ਸੇਵਾ ਕਰਕੇ ਆਪਣੀ ਭਾਵਨਾ ਲੋਕਾਂ ਨੂੰ ਪ੍ਰਗਟ ਕਰਦਾ ਹੈ, ਔਰ ਜਦੋਂ ਪੰਜਾਬ ਦੇ ਵਿੱਚ ਯਾਤਰਾ ਸ਼ੁਰੂ ਹੁੰਦੀ ਹੈ, ਚਾਹੇ ਫਤਿਹਗੜ੍ਹ ਸਾਹਿਬ ਦੀ ਧਰਤੀ ਹੋਵੇ ਤੇ ਚਾਹੇ ਹਰਮੰਦਰ ਸਾਹਿਬ ਹੋਵੇ, ਸੱਚਖੰਡ ਸਾਹਿਬ, ਉੱਥੇ ਨਤਮਸਤਕ ਹੋ ਕੇ ਪੱਗ ਬੰਨ੍ਹ ਕੇ ਸੋ ਲੋਕਾਂ ਦੇ ਵਿੱਚ ਜਾਂਦਾ ਹੈ ਔਰ ਗੁਰੂ ਨਾਨਕ ਦੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗੱਲ ਕਰਦਾ ਕਿ ਗੁਰੂ ਨਾਨਕ ਦਾ ਜਿਹੜਾ ਲੋਕਾਂ ਦੇ ਪ੍ਰਤੀ ਸਨੇਹ ਸੀਗਾ, ਜਿਸ ਪ੍ਰਕਾਰ ਉਹਨਾਂ ਨੇ ਲੋਕਾਂ ਨੂੰ ਸੁਨੇਹਾ ਦਿੱਤਾ, ਉਹਦੀ ਗੱਲ ਕਰਦਾ ਹੋਵੇ ਔਰ ਗੁਰੂ ਨਾਨਕ ਦੀ ਫੋਟੋ ਦਿਖਾਉਂਦਾ ਹੋਵੇ, ਉਹ ਸਿੱਖਾਂ ਦੇ ਖਿਲਾਫ ਕਿਵੇਂ ਹੋ ਸਕਦਾ ਹੈ? ਸੋ ਬੀਜੇਪੀ ਚ ਗਏ ਚੰਦ ਵਿਅਕਤੀ, एक तो कोई सरदार है जंगपुरा का, उसको पता ही नहीं, क्योंकि रात को वो 4 बजे के बाद तो पता नहीं क्या करता है। पहले कांग्रेस में होता था और अब वो बीजेपी में चला गया है। एक कोई नया गया है जो हारा था चुनाव और उसको भी बड़ा बना दिया बीजेपी के लोगों ने, जो राहुल गांधी के पीछे पीछे उनकी प्रशंसा और चर्चा करते थे और जिंदाबाद के नारे लगाते थे और कहते थे हमारी जान भी आपके लिए हाजिर है, और जिनको राहुल गांधी ने बनाया वो कुछ नहीं थे, कुछ नहीं थे, कुछ नहीं थे। जिनको राहुल गांधी ने बनाया, कम से कम वो तो ना टिप्पा टिप्पणी करे और बिना बेवजह ना तो सिखों को कोई भड़काने का काम किया है, ना राहुल गांधी सिखों को कभी भड़काता है और किसी को भी नहीं भड़काते। राहुल गांधी ऐसे व्यक्ति हैं। अब बीजेपी वालों को राहुल गांधी से डर लगता है, ये बात सत्य है, ये बात सही है। उनको लगता है अब बताते हैं ये जाकर, इनके जो नए नए लोग गए हैं, एक वो जंगपुरा वाला जो 4 बजे के बाद टल्ली हो जाता है, वो बताएगा इतिहास, वो बताएगा कि राहुल गांधी को हम ऐसा करेंगे। तो राहुल गांधी की आंख की तरफ भी जरा उठा के देखना, हमने कोई चूड़ियां नहीं पहन रखी। तेरे जैसे लोग जो रात को टी हो जाते हैं वो राहुल गांधी की बात करेंगे। और मेरी ये बात मैं आपको ये कहना चाहता हूं कि यार कोई ऐसी बात नहीं है। ਮੈਂ ਪੰਜਾਬ 'ਚ ਰਹਿਣਾ ਹੈ, ਪੰਜਾਬ ਦੇ ਅੰਦਰ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਾਣ ਬੁੱਝ ਕੇ ਪ੍ਰਦਰਸ਼ਨ, बीजेपी हेडक्वार्टर से आ गया फोन कि जाओ भाई प्रदर्शन करो। ਕੀ ਕਿਹਾ ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ? ਬਈ ਤੁਸੀਂ ਸਾਥੋਂ ਵੱਡੇ ਸਿੱਖ ਹੋ।